ਅਸਾਮਾਜਿਕ ਤੱਤਾਂ ਅਤੇ ਗੈਂਗਸਟਰਾਂ ਖਿਲਾਫ ਕਾਰਵਾਈ ਦੇ ਤਹਿਤ ਮਾਨਸਾ ਪੁਲਿਸ ਪਿਛਲੇ 2 ਦਿਨਾਂ ਤੋਂ ਆਪਰੇਸ਼ਨ ਪ੍ਰਹਾਰ -2 ਅਧੀਨ ਜ਼ਿਲ੍ਹੇ ਵਿੱਚ ਲਗਾਤਾਰ ਛਾਪੇਮਾਰੀ ਅਤੇ ਸਰਚ ਆਪਰੇਸ਼ਨ ਕਰ ਰਹੀ ਹੈ। ਇਸ ਦੌਰਾਨ ਮਾਨਸਾ ਦੇ ਸੀਆਈਏ ਸਟਾਫ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ, ਜਦੋਂ ਸੀਆਈਏ ਸਟਾਫ ਦੇ ਕਰਮਚਾਰੀਆਂ ਨੇ ਕਬਰਵਾਲੀ ਰੋਡ ਤੇ ਬਿਨਾਂ ਨੰਬਰ ਪਲੇਟ ਵਾਲੇ ਮੋਟਰਸਾਈਕਲ ਤੇ ਆ ਰਹੇ ਦੋ ਸ਼ੱਕੀ ਵਿਅਕਤੀਆਂ ਨੂੰ ਰੋਕ ਕੇ ਪੁੱਛਗਿੱਛ ਕੀਤੀ। ਤਲਾਸ਼ੀ ਦੌਰਾਨ ਉਨ੍ਹਾਂ ਕੋਲੋਂ ਦੋ ਨਾਜਾਇਜ਼ ਪਿਸਤੌਲ ਬਰਾਮਦ ਹੋਈਆਂ। ਦੋਸ਼ੀਆਂ ਖਿਲਾਫ ਮਾਨਸਾ ਸਿਟੀ -1 ਥਾਣੇ ਵਿੱਚ ਮਾਮਲਾ ਦਰਜ ਕੀਤਾ ਗਿਆ ਹੈ। ਇਸ ਸਬੰਧੀ ਜਾਣਕਾਰੀ ਦਿੰਦਿਆਂ ਡੀਆਈਜੀ ਰੇਂਜ ਬਠਿੰਡਾ ਹਰਜੀਤ ਸਿੰਘ ਆਈਪੀਐਸ ਨੇ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਦੋ ਵਿਅਕਤੀਆਂ ਦੀ ਪਛਾਣ ਰਸਵਿੰਦਰ ਸਿੰਘ ਅਤੇ ਜਸ਼ਨਦੀਪ ਸਿੰਘ ਵਜੋਂ ਹੋਈ ਹੈ। ਉਨ੍ਹਾਂ ਦੀ ਪੁੱਛਗਿੱਛ ਦੌਰਾਨ ਖੁਲਾਸਾ ਹੋਇਆ ਕਿ ਉਨ੍ਹਾਂ ਕੋਲ ਹੋਰ ਤਿੰਨ ਨਾਜਾਇਜ਼ ਪਿਸਤੌਲ ਵੀ ਮੌਜੂਦ ਹਨ, ਜੋ ਕਿ ਬਾਅਦ ਵਿੱਚ ਬਰਾਮਦ ਕਰ ਲਈਆਂ ਗਈਆਂ। ਪੁਲਿਸ ਵੱਲੋਂ ਇਸ ਗੱਲ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ ਕਿ ਇਹਨਾਂ ਦੋਸ਼ੀਆਂ ਨੇ ਇੰਨੇ ਵੱਡੇ ਪੱਧਰ ਤੇ ਹਥਿਆਰ ਕਿਸ ਮਕਸਦ ਨਾਲ ਇਕੱਠੇ ਕੀਤੇ ਸਨ।
ਇਹ ਮੁਕੱਦਮਾ ਕੱਲ ਜਿਹੜਾ ਹੈਗਾ ਰਜਿਸਟਰ ਕੀਤਾ ਗਿਆ ਸੀਕ੍ਰੇਟ ਇਨਫੋਰਮੇਸ਼ਨ ਤੇ। ਸਾਡੇ ਸਿਟੀ ਥਾਣੇ ਦੀ ਟੀਮ ਵੱਲੋਂ ਸੀਆਈਏ ਦੇ ਨਾਲ ਮਿਲ ਕੇ ਜਿਹੜਾ ਹੈਗਾ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਦੋਵੇਂ ਮੋਟਰਸਾਈਕਲ ਤੇ ਕਾਬੂ ਕੀਤੇ ਗਏ। ਇਹ ਮੋਟਰਸਾਈਕਲ ਵੀ ਇਹਨਾਂ ਕੋਲ ਚੋਰੀ ਦਾ ਸੀ ਤੇ ਇਹਨਾਂ ਤੋਂ ਚਾਰ ਪਿਸਟਲ ਮਿਲੇ ਨੇ 32 ਬੋਰ ਦੇ ਨਜਾਇਜ਼ ਔਰ ਇੱਕ ਦੇਸੀ ਕੱਟਾ ਇਹਨਾਂ ਤੋਂ ਬਰਾਮਦ ਹੋਇਆ। ਇਹ ਦੋ ਵਿਅਕਤੀਆਂ ਦੇ ਨਾਮ ਨੇ ਰਛਵਿੰਦਰ ਸਿੰਘ ਏਲੀਅਸ ਇਸ਼ਕੀ ਤੇ ਜਸਨਦੀਪ ਸਿੰਘ ਏਲੀਅਸ ਕਾਲੂ। ਇਹਦੇ 'ਚ ਜਸ਼ਨਦੀਪ ਕਾਲੂ ਤੇ ਪਹਿਲਾਂ ਵੀ ਤਿੰਨ ਮੁਕੱਦਮੇ ਰਜਿਸਟਰਡ ਨੇ, ਉਹਨਾਂ ਚੋਂ ਦੋ ਆਰਮਜ਼ ਐਕਟ ਦੇ ਨੇ ਔਰ ਇੱਕ ਜਿਹੜਾ ਹੈਗਾ ਐਨਡੀਪੀਐਸ ਐਕਟ ਦੀ ਐਫਆਈਆਰ ਹੈਗੀ। ਇਹ ਦੋਵੇਂ ਵਿਅਕਤੀ ਜਿਹੜੇ ਨੇ, ਇਹ ਪਰਮਜੀਤ ਪੰਮਾ ਨਾਮ ਦਾ ਇੱਕ ਗੈਂਗਸਟਰ ਅਪਰਾਧੀ ਹੈਗਾ, ਉਹਦੇ ਜਿਹੜੇ ਹੈਗੇ ਐਸੋਸੀਏਟ ਨੇ। ਇਹਨਾਂ ਦੀਆਂ ਐਕਟੀਵਿਟੀਜ਼, ਉਸ ਨੂੰ ਮਦਦ ਦੇਣਾ, ਉਸ ਪਰਮਜੀਤ ਪੰਮੇ ਦੀਆਂ ਗੈਰ ਕਾਨੂੰਨੀ ਗਤੀਵਿਧੀਆਂ ਵਿੱਚ ਸਾਥ ਦੇਣਾ ਔਰ ਉਹਦੇ 'ਚ ਸ਼ਾਮਲ ਹੋਣਾ, ਉਹ ਪਾਈਆਂ ਗਈਆਂ ਨੇ। ਔਰ ਹੁਣ ਜਿਹੜਾ ਹੈਗਾ ਇਹਨਾਂ ਤੇ ਐਫਆਈਆਰ ਦਰਜ ਕਰ ਲਿੱਤੀ ਗਈ ਹੈ, ਇਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਦੌਰਾਨੇ ਤਫਤੀਸ਼ ਜੋ ਹੋਰ ਕੋਈ ਚੀਜ਼ਾਂ ਸਾਹਮਣੇ ਆਣਗੀਆਂ, ਉਹ ਜਿਹੜੀ ਸਾਡੀ ਇਹ ਗੈਂਗਸਟਰਾਂ ਤੇ ਵਾਰ ਮੁਹਿੰਮ ਹੈ ਔਰ ਉਹਦੇ ਤਹਿਤ ਜਿਹੜਾ ਹੈਗਾ ਇਹਨਾਂ ਤੇ ਜਿਹੜਾ ਕਾਰਵਾਈ ਜਾਰੀ ਰਹੂਗੀ। ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਸਾਡੇ ਆਪਰੇਸ਼ਨ ਪ੍ਰਹਾਰ 2 ਦੇ ਤਹਿਤ ਮਾਨਸਾ ਜ਼ਿਲ੍ਹੇ ਦੇ ਵਿੱਚ ਪਿਛਲੇ 2 ਦਿਨਾਂ ਦੇ ਵਿੱਚ ਜਿਹੜਾ ਹੈਗਾ 167 ਦੇ ਕਰੀਬ ਸ਼ੱਕੀ ਵਿਅਕਤੀ ਰਾਉਂਡ ਅਪ ਕੀਤੇ ਗਏ ਸੀ ਔਰ ਉਹਨਾਂ ਚੋਂ 125 ਬੰਦਿਆਂ ਤੇ ਕਾਨੂੰਨੀ ਕਾਰਵਾਈ ਕੀਤੀ ਗਈ ਹੈ। 125 ਚੋਂ 103 ਵਿਅਕਤੀ ਵੱਖ-ਵੱਖ ਮੁਕੱਦਮਿਆਂ ਦੇ ਵਿੱਚ ਅਰੈਸਟ ਕੀਤੇ ਗਏ ਨੇ ਤੇ 22 ਜਣਿਆਂ ਤੇ ਰੋਕੂ ਕਾਰਵਾਈ ਜਿਹੜੀ ਹੈਗੀ ਬੀਐਨਐਸਐਸ ਦੇ ਤਹਿਤ ਅਮਲ ਵਿੱਚ ਲਿਆਂਦੀ ਗਈ ਹੈ।
ਜਿਹੜਾ ਸਾਡਾ ਆਪਰੇਸ਼ਨ ਪ੍ਰਹਾਰ 2 ਹੈ, ਇਹ 3 ਦਿਨ ਦਾ ਆਪਰੇਸ਼ਨ ਹੈ। ਇਹਦੇ 'ਚ ਅੱਜ ਤੀਸਰਾ ਦਿਨ ਹੈ। ਅੱਜ ਵੀ ਜਿਹੜਾ ਹੈਗਾ 54 ਦੇ ਕਰੀਬ ਸ਼ੱਕੀ ਵਿਅਕਤੀ ਰਾਉਂਡ ਅਪ ਕੀਤੇ ਗਏ ਨੇ। ਇਸੇ ਆਪਰੇਸ਼ਨ ਦੇ ਤਹਿਤ ਸਾਡੇ ਵੱਲੋਂ ਕੱਲ ਤੇ ਪਰਸੋਂ bus stand checking, railway station checking, ਬਾਜ਼ਾਰਾਂ ਦੇ ਵਿੱਚ ਜਿਹੜਾ ਹੈਗਾ ਭੀੜ ਭੜੱਕੇ ਵਾਲੀਆਂ ਜਗ੍ਹਾਵਾਂ ਤੇ ਚੈਕਿੰਗ, ਸੀਸੀਟੀਵੀ ਰਾਹੀਂ ਮੋਨੀਟਰਿੰਗ ਔਰ ਇਸ ਤੋਂ ਇਲਾਵਾ ਜਿਹੜੇ ਹੌਟਸਪੌਟ ਏਰੀਆ ਨੇ, ਜਿੱਥੇ ਕਿ ਗੈਰ ਕਾਨੂੰਨੀ ਗਤੀਵਿਧੀਆਂ ਕਰਨ ਵਾਲੇ ਵਿਅਕਤੀ ਦਾ ਬੋਲਬਾਲਾ ਜ਼ਿਆਦਾ ਹੁੰਦਾ, ਉਹਨਾਂ ਜਗ੍ਹਾ ਤੇ ਸਰਚ ਆਪਰੇਸ਼ਨ ਵੀ ਸਾਡੇ ਵੱਲੋਂ ਕਰਵਾਏ ਗਏ। ਕੱਲ ਜਿਹੜਾ ਹੈਗਾ ਸਪੈਸ਼ਲ ਤੌਰ ਤੇ ਭਿੱਖੀ ਤੇ ਬੁਢਲਾਡਾ ਦੇ ਵਿੱਚ ਜਿਹੜਾ ਹੈਗਾ ਸਪੈਸ਼ਲ ਆਪਰੇਸ਼ਨਸ ਕਰਵਾਏ ਗਏ। ਅੱਜ ਜਿਹੜਾ ਹੈਗਾ ਸਰਦੂਲਗੜ੍ਹ ਦੇ ਏਰੀਆ ਦੇ ਵਿੱਚ ਵੀ ਸਾਡੇ ਵੱਲੋਂ ਸਪੈਸ਼ਲ ਤੌਰ ਤੇ ਨਾਕਾਬੰਦੀ ਤੇ ਸਰਚ ਆਪਰੇਸ਼ਨ ਕਰਵਾਏ ਜਾਣਗੇ।
ਸਰ, ਜਿਹੜਾ ਤੁਸੀਂ ਇਹ ਹਥਿਆਰ ਬਰਾਮਦ ਕੀਤੇ ਆ ਤੇ ਪੁੱਛਗਿੱਛ ਕੀ ਸਾਹਮਣੇ ਆਇਆ ਵੀ ਇਹ ਕਿਹੜੀ ਘਟਨਾ ਨੂੰ ਇਹਨਾਂ ਨੇ ਅੰਜਾਮ ਦੇਣਾ ਸੀ, ਕੀ ਸੀ?
ਇਹਨਾਂ ਨੇ ਜਿਹੜਾ ਹੈਗਾ ਪਰਸਨਲ ਰਾਈਵਲਰੀ ਦੇ ਵਿੱਚ ਇਹਨਾਂ ਦੀ ਆਪਸੀ ਜਿਹੜੀ ਪਰਸਨਲ ਦੁਸ਼ਮਣੀ ਹੁੰਦੀ ਹੈ, ਉਹਦੇ ਤਹਿਤ ਇਹ ਜਿਹੜੇ ਅਸਲੇ ਜਿਹੜੇ ਹੈਗੇ ਇਹਨਾਂ ਨੇ ਮੰਗਵਾਏ ਸੀਗੇ। ਔਰ ਇਸ ਤੋਂ ਇਲਾਵਾ ਪਰਮਜੀਤ ਪੰਮਾ ਦੀਆਂ ਜਿਹੜੀਆਂ ਗਤੀਵਿਧੀਆਂ ਨੇ, ਉਹਦੇ ਵਿੱਚ ਉਹਦਾ ਸਾਥ ਦੇਣ ਵਾਸਤੇ ਇਹਨਾਂ ਵੱਲੋਂ ਜਿਹੜੇ ਇਹ ਹਥਿਆਰਾਂ ਦੀ ਵਰਤੋਂ ਕੀਤੀ ਜਾਣੀ ਸੀਗੀ। ਇਹ ਦੇਸੀ ਕਿਸਮ ਦੇ ਪਿਸਟਲ ਨੇ ਜਿਹੜੇ ਕਿ ਜਿਨ੍ਹਾਂ 'ਚ ਕਿ ਇੱਕ ਦੋ ਪਿਸਟਲ ਅਜਿਹੇ ਨੇ ਜਿਹੜੇ ਬਹੁਤ ਪੁਰਾਣੇ ਹੋ ਚੁੱਕੇ ਨੇ, ਪਰ ਇਹਨਾਂ ਦਾ ਇਸਤੇਮਾਲ ਇਹ ਸੋਸ਼ਲ ਮੀਡੀਆ ਤੇ ਪੋਸਟਾਂ ਅਪਲੋਡ ਕਰਨ 'ਚ ਵੀ ਕਰਦੇ ਨੇ ਤੇ ਨਾਰਮਲ ਭੋਲੇ ਭਾਲੇ ਲੋਕਾਂ ਨੂੰ ਡਰਾਉਣ ਦੇ ਵਿੱਚ ਵੀ ਇਸਤੇਮਾਲ ਕਰਦੇ ਨੇ।
ਇਹ ਪਰਮਜੀਤ ਪੰਮਾ ਕਿੱਥੋਂ ਨਾਲ ਸੰਬੰਧ ਰੱਖਦਾ ਜੀ?
ਇਹ ਭਿੱਖੀ ਦਾ ਰਹਿਣ ਵਾਲਾ ਇੱਕ ਦੋਸ਼ੀ ਹੈਗਾ। ਸਾਡੇ ਮੁਕੱਦਮਿਆਂ 'ਚ ਇਹਦੇ ਤੇ 11 ਦੇ ਕਰੀਬ ਜਿਹੜੇ ਮੁਕੱਦਮੇ ਦਰਜ ਨੇ ਔਰ ਇਹਨੂੰ ਜਿਹੜਾ ਹੈਗਾ ਇਹਦੇ ਟਿਕਾਣਿਆਂ ਤੇ ਸਾਡੇ ਵੱਲੋਂ ਰੇਡ ਵੀ ਕੀਤੀ ਜਾ ਰਹੀ ਹੈ, ਜੋ ਕਿ ਫਿਲਹਾਲ ਜਿਹੜਾ ਹੈਗਾ ਆਪਣੇ ਸਥਾਨ ਤੇ ਰਹਿਣਾ ਨਹੀਂ ਪਾਇਆ ਗਿਆ।
ਸਰ, ਪਰਮਜੀਤ ਪੰਮਾ ਬਾਹਰ ਹੈ ਜਾਂ ਜੇਲ੍ਹ ਦੇ ਅੰਦਰ ਹੈ?
ਜੋ ਕਨਫਰਮਡ ਇਨਫੋਰਮੇਸ਼ਨ ਨਹੀਂ ਹੈਗੀ ਕਿ ਉਹਦੀ ਐਗਜ਼ੈਕਟ ਜਗ੍ਹਾ ਕਿੱਥੇ ਹੈਗੀ ਆ, ਪਰ ਸਾਡੇ ਵੱਲੋਂ ਉਹਦੇ ਐਸੋਸੀਏਟਸ ਤੇ ਟਿਕਾਣਿਆਂ ਤੇ ਜਿਹੜਾ ਹੈਗਾ ਲਗਾਤਾਰ ਛਾਪੇਮਾਰੀ ਜਾਰੀ ਹੈ।
ਸਰ, ਜਿਵੇਂ ਤੁਸੀਂ ਪਹਿਲਾਂ ਕੱਲ ਵੀ ਬਾਈਟ 'ਚ ਦੱਸਿਆ ਸੀਗਾ ਵੀ ਪੈਂਚਰ ਨੂੰ ਵੀ ਜੇਲ੍ਹ 'ਚੋਂ ਲਿਆਂਦਾ ਹੈ। ਜਿਹੜੇ ਗੈਂਗਸਟਰ ਜੇਲ੍ਹ 'ਚ ਬੈਠੇ ਆ, ਚਾਹੇ ਜਿਵੇਂ ਗੈਂਗਸਟਰਾਂ ਨੇ ਪਹਿਲਾਂ ਸਿੱਧੂ ਮੂਸੇ ਦਾ ਜਿਹੜਾ ਕਤਲ ਕਰਵਾਇਆ, ਉਹ ਵੀ ਪੰਜਾਬ ਤੇ ਬਾਹਰਲੀਆਂ ਜੇਲ੍ਹਾਂ 'ਚੋਂ ਪਲਾਨ ਹੋ ਕੇ ਹੋਇਆ। ਕੀ ਕਾਰਨ ਹੈ ਵੀ ਜਿਹੜਾ ਪੁਲਿਸ ਇਸ ਕੰਮ 'ਚ ਨਾਕਾਮ ਰਹਿੰਦੀ ਹੈ ਵੀ ਗੈਂਗਸਟਰ ਜਿਹੜੇ ਅੰਦਰ ਬੈਠੇ ਆ, ਉਹ ਸ਼ਰੇਆਮ ਫੋਨ ਵਰਤੀ ਜਾਂਦੇ ਆ, ਉਹਨਾਂ ਦਾ ਨੈਕਸਸ ਕਿਉਂ ਨਹੀਂ ਤੋੜਨ 'ਚ ਕਾਮਯਾਬ ਹੋ ਰਹੀ?
ਦੇਖੋ, ਇਹਦੇ ਚ ਨਾਕਾਮਯਾਬੀ ਨਹੀਂ ਕਹੀ ਜਾ ਸਕਦੀ ਅਸਲ ਦੇ ਵਿੱਚ, ਕਿਉਂਕਿ ਅੱਜ ਕੱਲ੍ਹ ਜਿਹੜਾ ਮਾਡਰਨ ਸਿਸਟਮ ਹੈ, ਉਹਦੇ ਚ ਕਮਿਊਨੀਕੇਸ਼ਨ ਨੈਟਵਰਕਸ ਇੰਨੇ ਜ਼ਿਆਦਾ ਨੇ, ਲੋਕਾਂ ਦੀ ਆਪਸੀ ਤਾਣਾ ਬਾਣਾ ਜਿਹੜਾ ਹੈਗਾ ਸੋਸ਼ਲ ਮੀਡੀਆ ਦੇ ਰਾਹੀਂ, ਸੋਸ਼ਲ ਪ੍ਰੋਫਾਈਲਸ ਦੇ ਰਾਹੀਂ ਬਹੁਤ ਜ਼ਿਆਦਾ ਹੈ, ਜਿਹਦੇ ਕਾਰਨ ਕਿ ਕਈ ਵਾਰੀ ਕੀ ਹੁੰਦਾ ਹੈਗਾ ਕਿ ਲੋਕੀ ਜੇਲ੍ਹ ਦੇ ਵਿੱਚ ਵੀ, ਜਿਵੇਂ ਸਾਡੇ ਧਿਆਨ ਚ ਆਇਆ, ਇੱਕ ਦੂਸਰੇ ਨਾਲ ਕੰਟੈਕਟ 'ਚ ਰਹਿੰਦੇ ਨੇ ਔਰ ਜਿਹੜੀਆਂ ਵੀ ਅਜਿਹੀਆਂ ਵਾਰਦਾਤਾਂ ਹੁੰਦੀਆਂ, ਜ਼ਿਆਦਾਤਰ ਦੇਖਣ ਚ ਆਇਆ ਕਿ ਉਹਦੇ 'ਚ ਪਰਸਨਲ ਰੰਜਿਸ਼ ਦਾ ਐਂਗਲ ਜਿਹੜਾ ਹੈਗਾ ਉਹ ਜ਼ਰੂਰ ਹੁੰਦਾ।
ਔਰ ਪੁਲਿਸ ਵੱਲੋਂ ਜਿਹੜਾ ਹੈਗਾ ਲਗਾਤਾਰ ਜਿਹੜਾ ਹੈਗਾ ਬੜੀ ਤੀਬਰਤਾ ਨਾਲ ਔਰ ਤੇਜ਼ੀ ਨਾਲ ਅਜਿਹੀਆਂ ਵਾਰਦਾਤਾਂ ਨੂੰ ਟਰੇਸ ਕਰਕੇ ਤੇ ਦੋਸ਼ੀਆਂ ਨੂੰ ਅਰੈਸਟ ਕੀਤਾ ਜਾਂਦਾ ਹੈ। ਸੋ ਇਹਦੇ ਵਿੱਚ ਜਿਹੜਾ ਹੈਗਾ ਸਾਡੀ ਜਿਹੜੀ ਹੈਗੀ ਹੈ ਭੂਮਿਕਾ ਜੋ ਹੈ, ਉਹ ਇੱਕ ਨਿਰਪੱਖ ਤੇ ਜਿਹੜੀ ਹੈਗੀ ਇੱਕ ਤਰੀਕੇ ਨਾਲ ਸ਼ਰਧਾਵਾਨ ਤਰੀਕੇ ਨਾਲ ਸਮਾਜ ਦੇ ਪ੍ਰਤੀ ਜੋ ਸਾਡੀ ਡਿਊਟੀ ਹੈ, ਅਸੀਂ ਜਿਹੜਾ ਹੈਗਾ ਲਗਾਤਾਰ ਕਰ ਰਹੇ ਹਾਂ। ਆਪਰੇਸ਼ਨ ਪ੍ਰਹਾਰ 2 ਵੀ ਜਿਹੜਾ ਹੈਗਾ ਸਾਡੀ ਇਸੇ ਸੋਚ ਨੂੰ ਨਿਰਧਾਰਿਤ ਕਰਦਾ ਹੈ, ਜਿਹਦੇ ਤਹਿਤ ਕਿ ਅਸੀਂ ਜਿਹੜਾ ਹੈਗਾ ਇਹਨਾਂ ਮਾੜੇ ਅਨਸਰਾਂ ਤੇ ਜਿਹੜਾ ਹੈਗਾ ਕਾਰਵਾਈ ਕਰ ਰਹੇ ਹਾਂ ਔਰ ਅਸੀਂ ਇਹਨਾਂ ਨੂੰ ਇਹਨਾਂ ਦੇ ਮਨਸੂਬਿਆਂ ਦੇ ਵਿੱਚ ਕਾਮਯਾਬ ਨਹੀਂ ਹੋਣ ਦੇਵਾਂਗੇ। ਇਹ ਨਹੀਂ ਹੋ ਸਕਦਾ ਕਿ ਇਸ ਤਰੀਕੇ ਦੇ ਲੋਕ ਨੇ ਜਿਹੜੇ ਉਹ ਭੋਲੇ ਭਾਲੇ ਲੋਕਾਂ ਨੂੰ ਤੰਗ ਕਰਕੇ ਤੇ ਆਪਣੇ ਜਿਹੜੇ ਹੈਗੇ ਮਨਸੂਬਿਆਂ ਦੇ ਵਿੱਚ ਕਾਮਯਾਬ ਹੋਣ।
ਸਰ, ਕੀ ਤੁਸੀਂ ਸਮਝਦੇ ਹੋ ਵੀ ਬੱਸ ਸਟੈਂਡਾਂ ਤੇ ਜਾਂ ਰੇਲਵੇ ਸਟੇਸ਼ਨ ਤੇ ਚੈਕਿੰਗ ਕਰਕੇ ਇਹ ਕੰਮ ਵੀ ਪ੍ਰਾਪਤ ਕੀਤੀ ਜਾ ਸਕਦੀ ਹੈ?
ਨਹੀਂ, ਇਹ ਦੇਖੋ, bus stand, railway station checking, ਜਿਹੜੇ ਹੌਟ ਸਪੌਟ ਹੈ ਉਹਨਾਂ ਤੇ ਚੈਕਿੰਗ, ਇਹ ਸਾਡੀ ਜਿਹੜੀ ਟੋਟਲ ਮੁਹਿੰਮ ਹੈ ਉਹਦਾ ਇੱਕ ਹਿੱਸਾ ਹੈ, ਕਿਉਂਕਿ ਅਸਲ ਵਿੱਚ ਦੇਖਣ ਚ ਆਉਂਦਾ ਹੈ ਕਿ ਜਿੰਨੇ ਵੀ ਵਿਅਕਤੀ ਇਹ ਇਸ ਤਰੀਕੇ ਦੀਆਂ ਅਪਰਾਧਿਕ ਕਾਰਵਾਈਆਂ ਕਰਦੇ ਨੇ, ਉਹਨਾਂ ਦਾ ਜਿਹੜਾ ਪਿਛੋਕੜ ਜਾਂ ਆਰਥਿਕ ਪੱਖੋਂ ਉਹ ਕਮਜ਼ੋਰ ਹੁੰਦੇ ਨੇ ਔਰ ਉਹ ਗੈਂਗਸਟਰ ਦੇ ਸੋਸ਼ਲ ਮੀਡੀਆ ਪ੍ਰੋਫਾਈਲ ਤੋਂ ਪ੍ਰਭਾਵਿਤ ਹੋ ਕੇ ਆਪਣੀ ਆਰਥਿਕ ਹਾਲਤ ਸੁਧਾਰਨ ਦੇ ਚੱਕਰ ਦੇ ਵਿੱਚ ਇਹਨਾਂ ਕੰਮਾਂ 'ਚ ਪੈਂਦੇ ਨੇ ਔਰ ਉਹਨਾਂ ਦੇ ਰਹਿਣ ਸਹਿਣ ਦਾ ਏਰੀਆ ਜਿਹੜਾ ਹੁੰਦਾ ਹੈ, ਉਹ ਵੀ ਛੋਟੀਆਂ ਬਸਤੀਆਂ ਦੇ ਵਿੱਚ ਪਾਇਆ ਜਾਂਦਾ ਹੈ, ਛੋਟੇ ਮੁਹੱਲਿਆਂ ਦੇ ਵਿੱਚ ਪਾਇਆ ਜਾਂਦਾ ਹੈ, ਜਿੱਥੇ ਜ਼ਿਆਦਾਤਰ ਲੋਕੀ ਅਪਰਾਧਿਕ ਕਾਰਵਾਈਆਂ ਵਿੱਚ ਸ਼ਮੂਲੀਅਤ ਰੱਖਦੇ ਨੇ। ਇਸ ਕਰਕੇ ਇਹ ਜਿਹੜੀਆਂ ਏਰੀਆਜ਼ ਨੇ, ਉੱਥੇ ਸਾਡੇ ਵੱਲੋਂ ਸਰਚ ਆਪਰੇਸ਼ਨ ਕੀਤੇ ਜਾਂਦੇ ਨੇ।
ਸਰ, ਜਿਸ ਤਰ੍ਹਾਂ ਤੁਸੀਂ ਪ੍ਰਹਾਰ ਦੀ ਗੱਲ ਕੀਤੀ, ਉਸੇ ਤਰ੍ਹਾਂ ਯੁੱਧ ਨਸ਼ੇ ਵਿਰੁੱਧ ਦਾ 2.0 ਸ਼ੁਰੂ ਕੀਤਾ ਹੋਇਆ ਹੈ। ਪਰ ਮਾਨਸਾ 'ਚ ਦੇਖਿਆ ਗਿਆ ਕਿ ਜੇਲ੍ਹਾਂ 'ਚੋਂ ਸਪਲਾਈ ਹੋ ਰਿਹਾ, ਹੋਮ ਡਿਲੀਵਰੀ, ਜਿਹੜਾ ਨਸ਼ਾ ਡਿਲੀਵਰ ਹੋ ਰਿਹਾ ਹੈ। ਪਰ ਹੌਟਸਪੌਟ ਤੇ ਤੁਸੀਂ ਚੈਕਿੰਗ ਕਰਦੇ ਹੋ, ਜੇਲ੍ਹਾਂ ਤੇ ਕਿਉਂ ਨਹੀਂ ਸਰਪ੍ਰਾਈਜ਼ ਚੈਕਿੰਗ ਕੀਤੀ ਜਾ ਰਹੀ? ਸਾਡੇ ਕੋਲ ਆਡੀਓ ਆਈਆਂ ਬਹੁਤ ਸਾਰੀਆਂ, ਅੱਜ ਤਾਂ ਉਸ ਦਾ ਕੁਐਸਚਨ ਵੀ ਹੈ ਮੇਰਾ ਵੀ ਫਿਰ ਵੀ ਡਿਲੀਵਰੀ ਹੋ ਰਹੀ ਹੈ।
ਤੁਸੀਂ ਉਹ ਆਡੀਓ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ। ਸਾਡੇ ਧਿਆਨ ਦੇ ਵਿੱਚ ਜੇਕਰ ਇਦਾਂ ਦੀ ਕੋਈ ਚੀਜ਼ ਆਉਂਦੀ ਹੈ, ਉਹਦੇ ਤੇ ਸਾਡੇ ਵੱਲੋਂ ਕਾਰਵਾਈ ਜ਼ਰੂਰ ਕੀਤੀ ਜਾਵੇਗੀ। ਜਿੱਥੋਂ ਤੱਕ ਜੇਲ੍ਹ ਦੀ ਗੱਲ ਹੈ, ਜੇਲ੍ਹ ਤੇ ਰੈਗੂਲਰ ਚੈਕਿੰਗ ਜਿਹੜੀਆਂ ਹੁੰਦੀਆਂ ਹੁੰਦੀਆਂ ਨੇ। ਜੇ ਬਠਿੰਡਾ ਰੇਂਜ ਦੀ ਗੱਲ ਕਰੀਏ, ਬਠਿੰਡਾ ਹਾਈ ਸਿਕਿਉਰਿਟੀ ਜੇਲ੍ਹ ਦੇ ਵਿੱਚ ਵੀ ਸਰਚ ਆਪਰੇਸ਼ਨ ਜਿਹੜੇ ਹੈਗੇ, ਜਿਹੜੇ ਸਰਪ੍ਰਾਈਜ਼ ਟਾਈਮ ਤੇ ਕੀਤੇ ਜਾਂਦੇ ਆ ਤੇ ਮਾਨਸਾ ਜੇਲ੍ਹ ਦੇ ਵਿੱਚ ਵੀ ਸਰਚ ਆਪਰੇਸ਼ਨ ਸਾਡੇ ਵੱਲੋਂ ਕੰਡਕਟ ਕੀਤੇ ਜਾਂਦੇ ਆ। ਔਰ ਜੇਲ੍ਹ ਦੇ ਵਿੱਚ ਜਿਹੜੀ ਹੈਗੀ ਸਖਤੀ ਜਿਹੜੀ ਹੈਗੀ, ਉਹ ਪਿਛਲੇ 1-2 ਸਾਲਾਂ ਤੋਂ ਬਹੁਤ ਪੂਰੀ ਤਰ੍ਹਾਂ ਬਰਕਰਾਰ ਹੈ। ਔਰ ਸਾਡੇ ਕੋਲ ਕੁਝ ਅਜਿਹੇ ਜਿਹੜੇ ਇਨਸੀਡੈਂਟ ਵੀ ਆਏ ਨੇ ਜਿਹਦੇ ਵਿੱਚ ਕਿ ਜੇਲ੍ਹ ਦੇ ਵਿੱਚ ਜਿਹੜੇ ਦੋਸ਼ੀ ਨੇ ਉਹ ਮੋਬਾਈਲ ਯੂਜ਼ ਕਰਦੇ ਫੜੇ ਗਏ ਤੇ ਉਹਨਾਂ ਤੇ ਸਾਡੇ ਵੱਲੋਂ ਸਖਤ ਕਾਰਵਾਈ ਕੀਤੀ ਗਈ। ਉਹਦੇ ਵਿੱਚ ਜੇਲ੍ਹ ਮੁਲਾਜ਼ਮਾਂ ਤੇ ਵੀ ਜਿਹੜਾ ਹੈਗਾ ਡਿਪਾਰਟਮੈਂਟਲ ਐਕਸ਼ਨ ਸਾਡੇ ਵੱਲੋਂ ਲਿਆ।
ਸਰ, ਜੇਲ੍ਹਾਂ ਦੇ ਵਿੱਚ ਹੀ ਅਜਿਹੀਆਂ ਘਟਨਾਵਾਂ ਹੁੰਦੀਆਂ ਨੇ, ਜਿਵੇਂ ਕੋਈ ਮਰਡਰ ਦੀ ਹੋਵੇ, ਅੰਦਰੋਂ ਸਾਜ਼ਿਸ਼ ਕੀਤੀ ਜਾਂਦੀ ਆ, ਜਾਂ ਨਸ਼ੇ ਨੂੰ ਲੈ ਕੇ ਜਿਸ ਤਰ੍ਹਾਂ ਵੱਡੇ ਵੱਡੇ ਪਹਿਲਾਂ ਵੀ ਅਜਿਹੇ ਕਾਰਨਾਮੇ ਸਾਹਮਣੇ ਆਉਂਦੇ ਆ, ਤਾਂ ਨਸ਼ਾ ਕਿਸ ਤਰ੍ਹਾਂ ਪਹੁੰਚਦਾ? ਕਿ ਨਾਕਾਮੀ ਹੈਗੀ ਪੁਲਿਸ ਦੀ ਉੱਤੇ ਅਧਿਕਾਰੀ?
ਨਹੀਂ, ਮੈਂ ਤੁਹਾਨੂੰ ਦੱਸਿਆ ਹੈਗਾ ਕਿ ਜੇਲ੍ਹ ਮੁਲਾਜ਼ਮਾਂ ਤੇ ਵੀ ਸਾਡੇ ਵੱਲੋਂ ਡਿਪਾਰਟਮੈਂਟਲ ਐਕਸ਼ਨ ਲਿਆ ਗਿਆ ਔਰ ਜਿਵੇਂ ਹੀ ਸਾਡੇ ਧਿਆਨ ਦੇ ਵਿੱਚ ਕੁਝ ਅਜਿਹੀ ਚੀਜ਼ ਆਉਂਦੀ ਹੈ ਕਿ ਜੇਲ੍ਹ ਦੇ ਵਿੱਚ ਕਿਸੇ ਤਰੀਕੇ ਦੀ ਗੈਰ ਕਾਨੂੰਨੀ ਐਕਟੀਵਿਟੀ ਹੁੰਦੀ ਹੈ, ਤਾਂ ਅਸੀਂ ਜਿਹੜਾ ਹੈਗਾ ਇਮੀਡੀਏਟਲੀ ਉਹ ਤੇ FIR ਵਗੈਰਾ ਵੀ ਰਜਿਸਟਰ ਕਰਕੇ।
ਐਕਟੀਵਿਟੀ ਬੜੀ ਲੇਟ ਹੁੰਦੀ ਆ, ਕਈ ਵਾਰ ਦੇਖਿਆ ਬਾਹਰ ਵੀ ਚਾਹੇ ਕੋਈ ਐਕਸੀਡੈਂਟ ਬੀਤਦਾ, ਜਿਵੇਂ ਆ ਬੀਤੇ ਦਿਨੀ ਤੁਹਾਡਾ ਮੁਲਾਜ਼ਮ ਨੂੰ ਫਾਇਰਿੰਗ ਕੀਤੀ ਗਈ ਹੈ ਸਰਦੂਲਗੜ੍ਹ ਥਾਣਾ, SHO ਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ, ਪਰ ਬੜਾ ਲੇਟ ਕਾਰਵਾਈ ਹੋਈ ਹੈ ਜੀ। ਕੀ ਲੱਗਦਾ ਗਾ ਵੀ?
ਉਹਦੇ 'ਚ ਦੇਖੋ, ਉਹਦੇ 'ਚ ਲੇਟ ਕਾਰਵਾਈ ਹੋਣ ਦਾ ਕਾਰਨ ਇਹ ਹੈ ਕਿ ਜਿਹੜਾ ਉਹ ਵਿਅਕਤੀ ਸੀਗਾ ਉਹ ਹਸਪਤਾਲ ਦੇ ਵਿੱਚ ਉਹ ਐਡਮਿਟ ਹੋ ਗਿਆ, ਜਿਹਦੇ ਕਾਰਨ ਕਿ ਉਹਦੇ ਬਿਆਨ ਦੇ ਵਿੱਚ ਜਿਹੜੀ ਥੋੜੀ ਦੇਰੀ ਹੋਈ। ਪਰ ਸਾਡੇ ਵੱਲੋਂ ਉਸ ਬੰਦੇ ਨੂੰ ਇਮੀਡੀਏਟਲੀ ਜਿਵੇਂ ਹੀ ਬਿਆਨ ਦਰਜ ਹੋਇਆ, FIR register ਹੋਈ ਤੇ ਉਸ ਬੰਦੇ ਨੂੰ ਸਾਡੇ ਵੱਲੋਂ ਅਰੈਸਟ ਕੀਤਾ ਗਿਆ।
ਸਰ, ਤੁਹਾਡੇ ਕੋਲ ਅਧੂਰੀ ਜਾਣਕਾਰੀ ਹੈ, ਅਧੂਰੀ ਜਾਣਕਾਰੀ ਹੈ ਤੁਹਾਡੇ ਕੋਲ।
ਸਰ
ਕਾਰਨ ਕੀ ਹੈ, ਬੰਦੇ ਨੇ ਸਵੇਰੇ ਰਾਤ ਨੂੰ ਲੁੱਟ ਕੀਤੀ ਹੈ ਜੀ, ਸਵੇਰੇ ਸਰਦੂਲਗੜ੍ਹ ਫਾਇਰਿੰਗ ਕਰ ਰਹੇ ਹੈ। ਸਰਦੂਲਗੜ੍ਹ ਪੁਲਿਸ ਨੂੰ ਇਨਫੋਰਮੇਸ਼ਨ ਹੋਈ, ਸਰਦੂਲਗੜ੍ਹ ਪੁਲਿਸ ਦਾ ਮੁਲਾਜ਼ਮ ਹੀ ਅਸਲਾ ਤੇ ਉਸ ਬੰਦੇ ਨੂੰ ਉੱਥੇ ਡਿਟੇਨ ਕਰ ਲਿਆ ਸੀ।
ਠੀਕ ਹੈ, ਡਿਟੇਨ ਹੋ ਗਿਆ, ਪਰ ਉਹ ਤੋਂ ਬਾਅਦ ਜਿਹੜਾ ਹੈਗਾ ਜੋ
ਨਹੀਂ ਸਰ, ਉੱਥੇ
ਸਰ ਡਬਲ ਕ੍ਰਾਈਮ
FIR ਦੀ ਡੇਟ।
ਵੀ ਕ੍ਰਾਈਮ ਕੀਤਾ ਨਾ, ਉੱਥੇ ਵੀ ਫਾਇਰਿੰਗ
ਹੋ ਗਿਆ ਨਾ ਉੱਥੇ
ਦੇਖੋ,
ਕੀਤੀ ਹੈ ਉੱਥੇ ਲੋਕ।
ਫਾਇਰਿੰਗ ਕਰ ਰਹੇ ਇੱਕ ਤਰਫ ਆਪਾਂ ਸੋਸ਼ਲ ਮੀਡੀਆ ਤੇ ਕੋਈ ਪੋਸਟ ਹੋਊਗਾ ਤਾਂ ਪਰਚਾ ਤੁਰੰਤ ਦਰਜ ਕਰ ਦਿੱਤਾ ਜਾਂਦਾ ਤਾਂ।
ਤੁਸੀਂ ਜਿਹੜੀ ਵੀਡੀਓ ਵਾਇਰਲ ਹੋਈ ਹੈ, ਉੱਥੇ ਤਾਂ ਪਰਚਾ ਹੋ ਜਾਣਾ ਜਿਹਦੇ ਮਤਲਬ ਇਹਦੀ ਵੱਖਰੀ ਗੱਲ ਹੈ।
ਜੇ ਤਾਂ ਅਸੀਂ ਕਾਰਵਾਈ ਕਰਨ ਤੋਂ ਮਨਾ ਕਰਦੇ ਹਾਂ ਤਾਂ ਤਾਂ ਸਾਡੀ ਜਿਹੜੀ ਹੈਗੀ ਮੰਦ ਭਾਵਨਾ ਸਾਹਮਣੇ ਆਉਂਦੀ ਹੈ।
ਸਰ, ਇਹ ਤਾਂ ਮੀਡੀਆ ਦੇ ਪ੍ਰੈਸ਼ਰ ਨਾਲ ਹੋਇਆ, ਸਾਨੂੰ ਵੀ ਪਤਾ ਤੀਜੇ ਦਿਨ ਹੋ ਰਿਹਾ ਹੈ FIR, 2 ਦਿਨ ਕਿਉਂ ਲੁਕੋ ਕੇ ਰੱਖੀ ਗਈ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।